ਦੀ ਮੈਂ ਤੁਹਾਨੂੰ ਲਾਸਟ ਇੱਕ ਦਾਸਤਾਨ ਦੱਸਣ ਲੱਗਾ, ਔਰ ਇਹ ਤਾਂ ਮੈਂ ਤੁਹਾਡੇ ਚਰਨਾਂ 'ਚ ਬਿਨਾ ਕਰਨ ਲੱਗਾ ਕਿ ਉਨੱਤੀ ਜੂਨ ਕੱਲ੍ਹ ਲੰਘੀ ਹੈ ਜੀ ਅਠਾਰਾਂ ਸੌ ਉਨਤਾਲੀ, ਸਾਡਾ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਖਤਮ ਹੋਇਆ ਤੇ ਪੰਜਾਬ ਹੈ ਕਿਹੋ ਜਿਹਾ ਸੀ, ਮਾਣ ਮਹਿਸੂਸ ਕਰੋਗੇ ਤੁਸੀਂ। ਸਤਾਈ ਬਾਈ ਮਈ ਅਠਾਰਾਂ ਸੌ ਉਨਤਾਲੀ ਨੂੰ ਲਾਹੌਰ ਦੀ ਧਰਤੀ ਤੇ ਲਾਸਟ ਮਹਾਰਾਜਾ ਰਣਜੀਤ ਸਿੰਘ ਦਾ ਦੀਵਾਨ ਸਜਿਆ ਤੇ ਪੂਰੇ ਪੰਜਾਬ ਭਰ ਵਿੱਚੋਂ ਜਿੰਨੇ ਵੱਡੇ ਵੱਡੇ ਸਰਦਾਰ ਸਨ, ਵਜ਼ੀਰ ਸਨ, ਸਾਰਿਆਂ ਨੂੰ ਸੁਨੇਹੇ ਭੇਜੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦਰਬਾਰ ਵਿੱਚ ਤੁਹਾਨੂੰ ਯਾਦ ਕੀਤਾ। ਇਸ ਸਮੇਂ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇੱਕ ਪਾਸਾ ਪੈਰਾਲਾਈਜ਼ ਦਾ ਮਾਰਿਆ ਗਿਆ ਔਰ ਬੇਹੋਸ਼ੀ ਦੀ ਹਾਲਤ ਵਿੱਚ ਰਹਿੰਦੇ ਆ। ਤੇ ਜਦੋਂ ਬੰਦਾ ਬਿਮਾਰ ਹੋਵੇ ਨਾ, ਸਾਧ ਸੰਗਤ ਤੁਸੀਂ ਸਿਆਣੇ ਬੈਠੇ ਹੋ, ਬੰਦੇ ਨੂੰ ਆਪਣਾ ਅੱਗਾ ਦਿਖ ਜਾਂਦਾ ਕਿ ਹੁਣ ਉਹ ਦਿਨ ਵਾਪਸ ਨਹੀਂ ਪਰਤਨੇ ਜਿਹੜੇ ਸਮਾਂ ਲੰਘ ਗਿਆ ਵਾ, ਤੇ ਉਹਨੂੰ ਆਪਣਾ ਅੱਗਾ ਦਿਖਣ ਲੱਗ ਜਾਂਦਾ। ਮਹਾਰਾਜਾ ਰਣਜੀਤ ਸਿੰਘ ਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਕੋਲ ਹੁਣ ਸਮਾਂ ਜ਼ਿਆਦਾ ਚਿਰ ਨਹੀਂ। ਉਹਨੇ ਸਾਰੇ ਬਾਤ ਸਾਰੇ ਵਜ਼ੀਰਾਂ ਨੂੰ, ਸਾਰੇ ਸਰਦਾਰਾਂ ਨੂੰ ਇਕੱਠੇ ਕੀਤਾ। ਬਾਈ ਮਈ ਅਠਾਰਾਂ ਸੌ ਉਨਤਾਲੀ ਨੂੰ ਲਾਹੌਰ 'ਚ ਅਖੀਰਲਾ ਦੀਵਾਨ ਸਜਣਾ ਔਰ ਇਸ ਦੀਵਾਨ ਦੇ ਵਿੱਚ ਸਾਰੇ ਵੱਡੇ ਵੱਡੇ ਸਰਦਾਰ ਸੰਧਾਵਾਲੀਏ, ਸ਼ਾਮ ਸਿੰਘ ਅਟਾਰੀ, ਸਰਦਾਰ ਹਰੀ ਸਿੰਘ ਨਲੂਆ, ਸਾਰੇ ਸਰਦਾਰ ਵੱਡੇ ਬੈਠੇ ਆ। ਤੇ ਸਾਧ ਸੰਗਤ ਪੈਰਾਲਾਈਜ਼ ਦਾ ਜਿਹੜਾ ਅਟੈਕ ਆ, ਇਹ ਵੀ ਹੁਣ ਜਿਹੜੀਆਂ ਨਵੀਂ ਸਰਚ ਆਈ ਹੈ, ਖੋਜ ਆਈ ਹੈ, ਇਹ ਵੀ ਪੈਰਾਲਾਈਜ਼ ਦਾ ਅਟੈਕ ਜਿਹੜੇ ਪੰਜ ਪੰਜ ਰੁਪਏ ਤਨਖਾਹਾਂ ਤੇ ਭਰਤੀ ਹੋਏ ਸਨ ਗਦਾਰ ਡੋਗਰੇ, ਧਿਆਨ ਸਿੰਘ, ਗੁਲਾਬ ਸਿੰਘ ਵਰਗੇ, ਉਹਨਾਂ ਨੇ ਜਿਹੜੇ ਪੂਰੇ ਵਰਲਡ ਨੂੰ ਅੱਜ ਵੀ ਉਹ ਫੈਮਿਲੀ ਇੱਕੋ ਫੈਮਿਲੀ ਆ, ਰੋਇਲ ਚਾਈਲਡ ਫੈਮਿਲੀ, ਜਿਹੜੇ ਅੱਜ ਵੀ ਪੂਰੇ ਵਰਲਡ ਨੂੰ ਚਲਾ ਰਹੀ ਹੈ। ਦੁਨੀਆ ਦੇ ਵਿੱਚ ਦੋ ਹੀ ਰਾਜੇ ਸਨ ਜਿਨ੍ਹਾਂ ਨੇ ਕਦੀ ਉਸ ਫੈਮਿਲੀ ਤੋਂ ਕਰਜ਼ਾ ਨਹੀਂ ਸੀ ਲਿਆ। ਇੱਕ ਤੁਹਾਡਾ ਰਾਜਾ ਮਹਾਰਾਜਾ ਰਣਜੀਤ ਸਿੰਘ ਤੇ ਇੱਕ ਨੈਪੋਲੀਅਨ ਰਾਜਾ। ਉਹ ਕਹਿੰਦਾ ਸਾਡੇ ਕੋਲ ਆਪਣਾ ਪੈਸਾ ਹੈ, ਆਪਣਾ ਖਜ਼ਾਨਾ ਹੈ, ਆਪਣਾ ਸਭ ਕੁਝ ਹੈ, ਅਸੀਂ ਤੇਰੇ ਕੋਲ ਕਰਜ਼ਾ ਨਹੀਂ ਲੈਣਾ। ਉਹਨਾਂ ਦੀ ਅੱਖਾਂ 'ਚ ਰੜਕਦਾ ਸੀ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਨੇ ਖਤਮ ਕਰਨ ਦੇ ਲਈ ਡੋਗਰਿਆਂ ਦੇ ਨਾਲ ਇਹ ਕਦੀ ਘੋੜਿਆਂ ਦਾ ਇਲਾਜ ਕਰਨ ਆਏ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਦਵਾਈਆਂ ਦੇ ਦੇ ਕੇ ਉਹਨਾਂ ਦਾ ਇੱਕ ਪਾਸਾ ਮਾਰ ਦਿੱਤਾ। ਹੋਰ ਧਿਆਨ ਨਾਲ ਸੁਣਿਓ, ਅੱਜ ਜਦੋਂ ਸਾਡੇ ਬੱਚੇ ਪੰਜਾਬ ਤੋਂ ਬਾਹਰ ਜਾਂਦੇ ਆ ਨਾ, ਆਪਣੀ ਸਰਦਾਰੀ ਛੱਡ ਕੇ, ਆਪਣਾ ਰਾਜ ਭਾਗ ਛੱਡ ਕੇ ਬੜਾ ਮਨ ਦੁਖੀ ਹੁੰਦਾ। ਕਦੀ ਇਹ ਪੰਜਾਬ ਇਹ ਪੰਜਾਬ ਇੱਥੋਂ ਦਾ ਇੱਕ ਦਮੜਾ, ਉਦੋਂ ਪੈਸਾ ਨਹੀਂ ਦਮੜਾ ਚੱਲਦਾ ਸੀ, ਇੱਥੋਂ ਦਾ ਇੱਕ ਦਮੜਾ ਇੰਗਲੈਂਡ ਦੇ ਤੇਰਾਂ ਰੁਪਏ ਤੇਰਾਂ ਪੌਂਡ ਬਣਦੇ ਸਨ। ਇੱਥੋਂ ਦਾ ਇੱਕ ਦਮੜਾ ਅਮਰੀਕਾ ਦੇ ਅੱਠ ਡਾਲਰ ਬਣਦੇ ਸਨ ਤੇ ਅੱਜ ਇੰਗਲੈਂਡ ਦਾ ਇੱਕ ਪੌਂਡ ਇੱਥੋਂ ਦੇ ਸੌ ਦੇ ਲਾਗੇ ਬੰਨੇ ਬਾਨਵੇਂ ਤਰਾਨਵੇਂ ਬਣਦੇ ਆ। ਡਾਲਰ ਉਧਰ ਦਾ ਇੱਕ, ਇੱਧਰ ਦੇ ਸੱਠ ਪੈਂਹਠ ਰੁਪਏ ਬਣਦੇ ਆ। ਤੇ ਕਦੀ ਪੰਜਾਬ ਦੀ ਕਰੰਸੀ ਇੰਗਲੈਂਡ ਤੋਂ ਵੀ ਉੱਤੇ ਸੀ। ਪੰਜਾਬ ਦੀ ਕਰੰਸੀ, ਪੰਜਾਬ ਦਾ ਇੱਕ ਦਮੜਾ ਇੰਗਲੈਂਡ ਦੇ ਤੇਰਾਂ ਪਾਉਂਡ, ਪੰਜਾਬ ਦਾ ਇੱਕ ਦਮੜਾ ਅਮਰੀਕਾ ਦੇ ਸੱਠ ਅੱਠ ਡਾਲਰ ਬਣਦੇ ਸਨ। ਸਾਧ ਸੰਗਤ, ਗੋਰੇ ਵੀ ਆ ਕੇ ਇੱਥੇ ਆ ਕੇ ਜੋਬਾਂ ਕਰਦੇ ਸਨ। ਜਦੋਂ ਕਿਤੇ ਪੰਜਾਬ ਦਾ ਖਾਲਸਾ ਰਾਜ ਪੜ੍ਹਦੇ ਹੋ, ਮਾਫ ਕਰਿਓ, ਅੱਜ ਸਾਡੇ ਕੋਲ ਮੋਬਾਈਲ ਯੁੱਗ ਆ ਗਿਆ, ਅਸੀਂ ਮਸ਼ੀਨਾਂ ਬਣ ਗਏ ਆ। ਕਦੀ ਪੰਜਾਬ ਇਹੋ ਜਿਹਾ ਹੁੰਦਾ ਸੀ ਕਿ ਸਾਰਿਆਂ ਦੇ ਹੱਥਾਂ ਵਿੱਚ ਕਿਤਾਬਾਂ ਹੋਣੀਆਂ। ਮੈਂ ਤੁਹਾਡੇ ਨਾਲ ਇੱਕ ਦਾਸਤਾਂ ਸਾਂਝੀ ਕਰਨ ਲੱਗਾ ਮਹਾਰਾਜਾ ਰਣਜੀਤ ਸਿੰਘ ਦੀ। ਅਠਾਰਾਂ ਸੌ ਨੌਂ ਵਿੱਚ ਅੰਗਰੇਜ਼ਾਂ ਦੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਸੰਧੀ ਹੁੰਦੀ ਹੈ ਤੇ ਉਹਨਾਂ ਨੇ ਇੱਕ ਥੀਸਸ ਦੇ ਵਿੱਚ, ਇੱਕ ਲੇਖ ਦੇ ਵਿੱਚ ਗੱਲ ਲਿਖੀ ਕਿ ਮਹਾਰਾਜਾ ਰਣਜੀਤ ਸਿੰਘ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ, ਇਸ ਦੇਸ਼ ਪੰਜਾਬ ਨੂੰ ਵਧੀਆ ਬਣਾਉਣ ਦੇ ਲਈ ਦੋ ਪ੍ਰੋਜੈਕਟਾਂ ਤੇ ਕੰਮ ਕਰ ਰਿਹਾ ਸੀ। ਉਹ ਕਿਹੜੇ ਸਨ? ਜਿਹੜਾ ਵੀ ਉਹਦੇ ਕੋਲ ਆਉਂਦਾ, ਭਾਵੇਂ ਹਿੰਦੂ ਵੀਰ ਆਵੇ, ਭਾਵੇਂ ਮੁਸਲਮਾਨ ਵੀਰ ਆਵੇ, ਭਾਵੇਂ ਸਿੱਖ ਸਰਦਾਰ ਆਣ, ਕੋਈ ਕਹਿੰਦਾ ਸਾਨੂੰ ਗੁਰਦੁਆਰੇ ਦੀ ਇਮਾਰਤ ਵਾਸਤੇ ਮਾਇਆ ਚਾਹੀਦੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਕਹਿੰਦੇ ਖਜ਼ਾਨੇ ਦਾ ਮੂੰਹ ਖੁੱਲ੍ਹਾ ਵਾ, ਜਿੰਨਾ ਚਾਹੀਦਾ ਲੈ ਜਾਓ, ਪਰ ਇੱਕ ਸ਼ਰਤ ਜੇ, ਜਿੱਥੇ ਗੁਰਦੁਆਰਾ ਬਣਾਉਣਾ ਹੈ, ਜਿੱਥੇ ਮਸਜਿਦ ਬਣਾਉਣੀ ਹੈ, ਜਿੱਥੇ ਮੰਦਿਰ ਬਣਾਉਣਾ ਹੈ, ਉਹਦੇ ਨਾਲ ਇੱਕ ਸਕੂਲ ਵਧੀਆ ਜ਼ਰੂਰ ਚਾਹੀਦਾ। ਔਰ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਸੀ ਕਿ ਅਠਾਰਾਂ ਸੌ ਨੌਂ ਤੋਂ ਲੈ ਕੇ ਅਠਾਰਾਂ ਸੌ ਤੀਹ ਤੱਕ ਪੰਜਾਬ ਦੀ ਧਰਤੀ ਤੇ ਇੱਕ ਵੀ ਬੰਦਾ ਅਨਪੜ੍ਹ ਨਾ ਰਵੇ। ਉਸ ਵਕਤ ਸਰਚ ਹੋਈ, ਸਿਆਲਕੋਟ ਦੇ ਲਾਗੇ ਪਿੰਡ ਪੈਂਦਾ ਚੂੜ ਚੱਕ, ਉਸ ਪਿੰਡ ਦੀ ਆਬਾਦੀ ਹੈ ਪੰਦਰਾਂ ਸੌ ਤੇ ਉਸ ਪਿੰਡ ਦੇ ਵਿੱਚੋਂ ਚੌਦਾਂ ਸੌ ਸਤਾਨਵੇਂ ਉਹ ਬੰਦੇ ਨੇ ਜਿਹੜੇ ਵੈਲ ਐਜੂਕੇਟਡ, ਪੜ੍ਹੇ ਲਿਖੇ ਤੇ ਦੁਨੀਆ ਭਰ ਦਾ ਗਿਆਨ ਰੱਖਦੇ ਨੇ। ਕੇਵਲ ਤਿੰਨ ਬੰਦੇ ਪਿੰਡ ਦੇ ਵਿੱਚੋਂ ਉਹ ਨੇ ਜਿਨ੍ਹਾਂ ਨੂੰ ਕੱਖ ਨਾ ਆਉਂਦਾ ਹੋਵੇ, ਜਿਹੜੇ ਮਾੜੇ ਮੋਟੇ ਪੜ੍ਹੇ ਹੋਣ। ਨਹੀਂ ਤੇ ਅਠਾਰਾਂ ਸੌ ਤੀਹ ਤੱਕ ਪੰਜਾਬ ਵਿੱਚ ਕੋਈ ਬੰਦਾ ਐਸਾ ਨਹੀਂ ਸੀ ਜਿਹੜਾ ਪੜ੍ਹਿਆ ਲਿਖਿਆ ਨਾ ਹੋਵੇ। ਤੇ ਅੱਜ ਜਿਹੜਾ ਬੱਚਾ ਦਸ ਪੜ੍ਹਿਆ, ਪਲੱਸ ਟੂ ਪੜ੍ਹਿਆ ਤੇ ਮਾੜੇ ਮਾੜੇ ਮੋਟੇ ਖੰਭ ਲੱਗੇ ਤੇ ਕਹਿੰਦੇ ਚਲੋ ਬਾਹਰ, ਪੰਜਾਬ 'ਚ ਕੁਝ ਹੈ ਹੀ ਨਹੀਂ। ਇਹ ਪੰਜਾਬ ਜਿਹੜਾ ਕਿਸੇ ਵਕਤ ਪੰਜਾਂ ਦਰਿਆਵਾਂ ਦਾ ਬਾਦਸ਼ਾਹ ਸੀ। ਇਹ ਪੰਜਾਬ, ਜਿਸ ਪੰਜਾਬ ਤੇ ਲੋਕ ਮਾਣ ਕਰਦੇ ਸਨ। ਮੈਂ ਇਹ ਦੁੱਖ ਦੀ ਰਗ ਆ ਸਾਧ ਸੰਗਤ ਸਾਡੇ ਪੰਜਾਬ ਦੀ, ਜਿਹੜੀ ਮੈਂ ਤੁਹਾਡੇ ਨਾਲ ਅੱਜ ਇਤਿਹਾਸ ਦਾ ਵਰਕਾ ਬਿਨੈ ਕਰਨ ਲੱਗਾ ਕਿ ਉਹ ਦੇਸ਼, ਜਿਸ ਦੇਸ਼ ਦੇ ਅਸੀਂ ਰਾਜੇ ਰਹੇ ਆ, ਜਿਸ ਦੇਸ਼ ਵਿੱਚ ਸਾਨੂੰ ਮਾਣ ਹੁੰਦਾ ਸੀ, ਸਾਡੇ ਬਜ਼ੁਰਗਾਂ ਨੇ ਮੱਲਾਂ ਮਾਰੀਆਂ, ਇਹ ਪੰਜਾਬ ਦੀ ਧਰਤੀ ਚੱਪਾ ਚੱਪਾ ਧਰਤੀ ਗੁਰੂਆਂ ਦੀ ਧਰਤੀ ਹੈ। ਇਸ ਪੰਜਾਬ ਦੀ ਧਰਤੀ ਦੇ ਵਿੱਚ ਸਾਡੇ ਗੁਰੂਆਂ ਨੇ ਛਾਪਾਂ ਛੱਡੀਆਂ, ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ। ਤੇ ਸਾਧ ਸੰਗਤ, ਅੱਜ ਪੰਜਾਬ ਖਾਲੀ ਹੋ ਗਿਆ। ਅੱਜ ਪੰਜਾਬ ਦੇ ਬੱਚੇ ਬੱਚਾ ਬਾਹਰ ਜਾ ਕੇ ਬੈਠਾ। ਤੇ ਸਾਧ ਸੰਗਤ, ਇੱਕ ਬੇਨਤੀ ਕਰਨਾ ਤੁਹਾਡੇ ਚਰਨਾਂ 'ਚ, ਅਸੀਂ ਵੀ ਜਾਂਦੇ ਆ ਬਾਹਰ, ਅਸੀਂ ਵੀ ਜਾਂਦੇ ਆ, ਮੈਂ ਉੱਥੇ ਵੀ ਜਾ ਕੇ ਬੇਨਤੀ ਕਰਦਾ ਵੀ ਜਾਓ, ਰਹੋ, ਮੱਲਾਂ ਮਾਰੋ, ਪਰ ਪੰਜਾਬ ਨੂੰ ਨਾ ਛੱਡਿਓ। ਇੱਥੋਂ ਦੀ ਆਪਣੀ ਜ਼ਮੀਨਾਂ ਨਾ ਵੇਚਿਓ, ਇੱਥੋਂ ਦੀ ਭੋਏਂ ਨਾ ਵੇਚਿਓ, ਇੱਥੋਂ ਦੀ ਸਰਦਾਰੀ ਨਾ ਵੇਚਿਓ। ਇੱਥੇ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਬਣਾ ਕੇ ਅਸੀਂ ਨਿੱਕੇ ਨਿੱਕੇ ਖੁੱਡਿਆਂ 'ਚ ਰਹਿ ਰਹੇ ਹਾਂ ਬਾਹਰ ਜਾ ਕੇ। ਕਦੀ ਉਹਨਾਂ ਦੇ ਹਾਲਾਤ ਵੇਖਿਓ ਜਾ ਕੇ, ਛੋਟੇ ਛੋਟੇ ਕਮਰੇ ਆ ਤੇ ਦਸ ਦਸ ਪੰਦਰਾਂ ਪੰਦਰਾਂ ਬੱਚੇ ਇੱਕ ਇੱਕ ਕਮਰੇ 'ਚ ਰਹਿ ਰਹੇ ਆ। ਇੱਥੇ ਦੋ ਦੋ ਕਰੋੜ ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਪਾਈਆਂ ਤੇ ਸਾਧ ਸੰਗਤ, ਸਰਦਾਰੀ ਸਾਡੀ ਕਿੱਥੇ ਗਈ? ਖੈਰ, ਮੈਂ ਤੁਹਾਡੇ ਨਾਲ ਅੱਗੇ ਬੇਨਤੀ ਕਰਾਂ, ਅਠਾਰਾਂ ਸੌ ਨੌਂ ਦੇ ਵਿੱਚ ਇਹ ਅੰਗਰੇਜ਼ਾਂ ਨੇ ਵੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੋ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਆ, ਗੁਰਦੁਆਰਾ ਬਣਾਓ, ਮੰਦਰ ਬਣਾਓ, ਮਸਜਿਦਾਂ ਬਣਾਓ, ਪਰ ਨਾਲ ਇੱਕ ਵਧੀਆ ਸਕੂਲ ਤਿਆਰ ਕਰੋ ਜਿਹਦੇ 'ਚ ਤੁਹਾਡੇ ਬੱਚੇ ਪੜ੍ਹਨ, ਤੁਹਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਹੋਵੇ। ਪੜ੍ਹਾਈ ਫ੍ਰੀ ਕੀਤੀ, ਅੱਜ ਪੜ੍ਹਾਈ ਦੇ ਨਾਂ ਤੇ ਲੁੱਟਿਆ ਜਾ ਰਿਹਾ। ਖੈਰ ਸਾਧ ਸੰਗਤ, ਬਾਈ ਮਈ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਲਾਸਟ ਅਖੀਰਲਾ ਦਰਬਾਰ ਸਜਿਆ। ਵੱਡੇ ਵੱਡੇ ਸਰਦਾਰ ਬੈਠੇ ਆ, ਮਹਾਰਾਜਾ ਰਣਜੀਤ ਸਿੰਘ ਨੂੰ ਵੇਖ ਰਹੇ ਆ ਟਿਕ ਟਿਕੀ ਲਾ ਕੇ। ਮਹਾਰਾਜਾ ਰਣਜੀਤ ਸਿੰਘ ਆਇਆ ਨਹੀਂ। ਕੁਝ ਸਮੇਂ ਬਾਅਦ ਪਾਲਕੀ ਆਈ। ਮਹਾਰਾਜਾ ਰਣਜੀਤ ਸਿੰਘ ਨੂੰ ਦੋ ਤਿੰਨ ਸਿੰਘਾਂ ਨੇ ਚੱਕ ਕੇ ਬੇਹੋਸ਼ੀ ਦੀ ਹਾਲਤ ਵਿੱਚ ਤਖਤ ਤੇ ਬਿਠਾਇਆ। ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ ਬੰਦ ਨੇ। ਸਰਦਾਰਾਂ ਨੇ ਮੂੰਹ ਤੇ ਪਾਣੀ ਮਾਰਿਆ, ਅੱਖਾਂ ਖੁੱਲੀਆਂ। ਬੇਹੋਸ਼ੀ ਦੀ ਹਾਲਤ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦੇ ਆਪਣਾ ਖੱਬਾ ਹੱਥ ਚੱਕਿਆ ਤੇ ਸੱਜੇ ਹੱਥ ਤੇ ਰੱਖ ਕੇ ਤੇ ਸਾਰੇ ਦਰਬਾਰ ਵਿੱਚ ਫਤਿਹ ਬੁਲਾ ਕੇ ਕਹਿੰਦਾ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਵਕਤ ਇੱਕ ਗੱਲ ਕਹੀ ਮਹਾਰਾਜਾ ਰਣਜੀਤ ਸਿੰਘ ਨੇ, ਜਿਹੜੀ ਗੱਲ ਕਹੀ, ਖਾਲਸਾ ਜੀ ਮੈਨੂੰ ਖਦਸ਼ਾ ਹੈ, ਮੈਨੂੰ ਡਰ ਆ ਕਿ ਤੁਹਾਡੇ ਵਿੱਚ ਕਿਤੇ ਫੁੱਟ ਨਾ ਪੈ ਜਾਵੇ। ਇਸ ਚੰਦਰੀ ਫੁੱਟ ਨੇ ਜਿਸ ਰਾਜ ਭਾਗ ਦੇ ਤੁਸੀਂ ਮਾਲਕ ਹੋ, ਇਹ ਰਾਜ ਭਾਗ ਤੁਹਾਡੇ ਕੋਲ ਜਿਹੜਾ ਅੰਗਰੇਜ਼ ਮੂੰਹ ਟੱਡ ਕੇ ਖੜਾ ਹੈ, ਉਹ ਹੜੱਪਣ ਨੂੰ ਫਿਰਦਾ ਹੈ, ਇਹ ਰਾਜ ਭਾਗ ਤੁਹਾਡੇ ਤੋਂ ਜਾਂਦਾ ਨਾ ਰਵੇ। ਮੈਨੂੰ ਡਰ ਆ ਖਾਲਸਾ ਜੀ, ਇਕੱਠੇ ਰਹਿਓ, ਜੇ ਇਕੱਠੇ ਰਹੇ ਇਸ ਰਾਜ ਭਾਗ ਦੇ ਮਾਲਕ ਰਹੋਗੇ। ਤੇ ਸਾਧ ਸੰਗਤ, ਉਸ ਵਕਤ ਪੰਜਾਬ ਦਾ ਖਜ਼ਾਨਾ ਦੱਸਣ ਲੱਗਾ, ਨੋਟ ਕਰਿਓ। ਪੰਜਾਬ ਦਾ ਖਜ਼ਾਨਾ ਜਿਹੜਾ ਪੰਜਾਬ ਸਾਡਾ ਸੀ, ਉਸ ਵਕਤ ਪੰਜਾਬ ਦੇ ਕੋਲ ਡੇਢ ਲੱਖ ਮਰੱਬਾ ਜ਼ਮੀਨ ਸੀ। ਡੇਢ ਲੱਖ ਮਰੱਬਾ, ਡੇਢ ਲੱਖ ਮਰੱਬੇ ਦੇ ਮਾਲਕ ਹੋ ਤੁਸੀਂ। ਔਰ ਪੰਜਾਬ ਦੇ ਖਜ਼ਾਨੇ ਵਿੱਚ ਚਾਰ ਸੌ ਚੁਰਾਸੀ ਵੱਡੀਆਂ ਤੋਪਾਂ, ਤਿੰਨ ਸੌ ਅੱਸੀ ਛੋਟੀਆਂ ਤੋਪਾਂ ਨੇ। ਤੇ ਜਦੋਂ ਸਭਰਾਵਾਂ ਦੀ ਅਖੀਰਲੀ ਜੰਗ ਹੋਈ ਨਾ, ਜਿੱਥੇ ਸਾਡੇ ਨਾਲ ਡੋਗਰਿਆਂ ਨੇ ਗਦਾਰੀ ਕੀਤੀ, ਬਰੂਦ ਦੀ ਥਾਂ ਤੇ ਸਰ੍ਹੋਂ ਭੇਜ ਦਿੱਤਾ, ਤੇ ਸਾਧ ਸੰਗਤ ਅੰਗਰੇਜ਼ ਮੰਨਦੇ ਸਨ ਕਿ ਜਿਹੜੀਆਂ ਖਾਲਸੇ ਕੋਲ ਤੋਪਾਂ ਨੇ ਨਾ, ਜਿਹੜੇ ਖਾਲਸੇ ਕੋਲ ਹਥਿਆਰ ਨੇ, ਇਹ ਸਭ ਤੋਂ ਵਧੀਆ ਨੇ। ਤੇ ਜਦੋਂ ਅੰਗਰੇਜ਼ ਆਪਣੀ ਤੋਪ ਚਲਾਉਂਦੇ ਸਨ ਤੇ ਉਹਨਾਂ ਦੀ ਬੈਰਲ ਗਰਮ ਹੋ ਜਾਂਦੀ ਸੀ ਤੇ ਬਹੁਤ ਲੰਮਾ ਸਮਾਂ ਵੇਟ ਕਰਨੀ ਪੈਣੀ ਸੀ ਦੂਜਾ ਗੋਲਾ ਸੁੱਟਣ ਵਾਸਤੇ। ਪਰ ਜਿਹੜਾ ਖਾਲਸੇ ਕੋਲ ਤਿੰਨ ਸੌ ਅੱਸੀ ਛੋਟੀਆਂ, ਚਾਰ ਸੌ ਚੁਰਾਸੀ ਵੱਡੀਆਂ ਤੋਪਾਂ ਨੇ, ਇਹ ਲਗਾਤਾਰ ਗੋਲੇ ਸੁੱਟਦੀਆਂ, ਗਰਮ ਨਹੀਂ ਸੀ ਹੁੰਦੀਆਂ। ਇੰਨਾ ਵਧੀਆ ਹਥਿਆਰ ਸੀ। ਪੰਜਾਬ ਦੇ ਖਜ਼ਾਨੇ ਪੰਜਾਬ ਦੇ ਖਜ਼ਾਨੇ ਵਿੱਚ ਡੇਢ ਲੱਖ ਮਰੱਬਾ ਜ਼ਮੀਨ ਦਾ, ਚਾਰ ਸੌ ਚੁਰਾਸੀ ਛੋਟੀਆਂ ਤੋਪਾਂ, ਤਿੰਨ ਸੌ ਅੱਸੀ ਵੱਡੀਆਂ ਤੋਪਾਂ ਤੇ ਸਾਧ ਸੰਗਤ ਪੰਜਾਬ ਦੇ ਖਜ਼ਾਨੇ ਵਿੱਚ ਅੱਸੀ ਕਰੋੜ ਰੁਪਈਆ ਦੇ ਗਹਿਣੇ, ਅੱਸੀ ਕਰੋੜ ਦੇ ਗਹਿਣੇ ਕੋਹੇ ਨੂਰ ਹੀਰੇ ਨੂੰ ਲਹਿਦਾ ਛੱਡ ਕੇ ਅੱਸੀ ਕਰੋੜ ਦੇ ਗਹਿਣੇ ਪੰਜਾਬ ਦੇ ਖਜ਼ਾਨੇ 'ਚ ਪਏ ਆ। ਤੇ ਸਾਧ ਸੰਗਤ ਤੇ ਅੱਠ ਕਰੋੜ ਰੁਪਈਆ ਅੱਠ ਕਰੋੜ ਰੁਪਈਆ ਨਗਦੀ ਪੰਜਾਬ ਦੇ ਖਜ਼ਾਨੇ 'ਚ ਪਿਆ। ਤੇ ਜਦੋਂ ਉਹ ਅੰਗਰੇਜ਼ਾਂ ਨੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਤਬੇਲੇ 'ਚ ਘੋੜਿਆਂ 'ਚ ਨਜ਼ਰ ਮਾਰੀ ਤੇ ਕਹਿੰਦੇ ਹੈਰਾਨ ਹੋ ਗਏ, ਮਹਾਰਾਜਾ ਰਣਜੀਤ ਸਿੰਘ ਦੇ ਇੱਕ ਇੱਕ ਘੋੜੇ ਨੂੰ ਪੈਂਤੀ ਪੈਂਤੀ ਲੱਖ ਦੇ ਗਹਿਣੇ ਪਏ ਆ। ਇਹ ਪੰਜਾਬ ਸੀ ਸਾਡਾ, ਅੱਜ ਅੱਜ ਖਤਮ। ਡੇਢ ਲੱਖ ਮਰੱਬਾ ਜ਼ਮੀਨ, ਅੱਸੀ ਕਰੋੜ ਦੇ ਗਹਿਣੇ, ਕੋਹਿਨੂਰ ਹੀਰੇ ਨੂੰ ਲਹਿਦਾ ਛੱਡ ਕੇ ਅੱਠ ਕਰੋੜ ਰੁਪਈਆ ਨਗਦੀ। ਤੇ ਸਾਧ ਸੰਗਤ ਪੰਜਾਬ ਦੇਸ਼ ਉਹ ਸੀ ਜਿਹੜਾ ਕਦੀ ਕਿਸੇ ਕੋਲ ਕਰਜ਼ਾ ਨਹੀਂ ਸੀ ਲੈਂਦਾ, ਪੰਜਾਬ ਕੋਲ ਆਪਣੇ ਬੜਾ ਕੁਝ ਸੀ। ਪੰਜਾਬ ਸੋਨੇ ਦੀ ਚਿੜੀ ਹੋਇਆ ਕਰਦਾ ਸੀ। ਅੱਜ ਮਾਫ ਕਰਿਓ, ਤੁਸੀਂ ਸਾਰੇ ਬੈਠੇ ਹੋ, ਜ਼ਮੀਨਾਂ ਜਾਇਦਾਦਾਂ ਵਾਲੇ ਹੋ, ਅੱਜ ਦੋ ਦੋ ਤਿੰਨ ਤਿੰਨ ਫਸਲਾਂ ਉਗਾ ਕੇ ਵੀ ਸਾਡਾ ਘਰ ਨਹੀਂ ਪੂਰਾ ਹੁੰਦਾ। ਪਹਿਲਾਂ ਪੰਜ ਮਣ ਛੇ ਮਣ ਦਾਣੇ ਆਉਂਦੇ ਸਨ, ਉਹਦੇ 'ਚ ਹੀ ਰੱਜ ਕੇ ਰੋਟੀ ਖਾਂਦੇ ਸੀ। ਅੱਜ ਅੱਜ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਪੰਜਾਬ ਬਹੁਤ ਮਾੜੇ ਹਾਲਾਤਾਂ ਚੋਂ ਨਿਕਲ ਰਿਹਾ। ਸਾਧ ਸੰਗਤ ਜੀ, ਇਹ ਪੰਜਾਬ ਉਹ ਸੀ ਜਦੋਂ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਭਾਗ ਦਾ ਖਜ਼ਾਨਾ ਬਾਈ ਮਈ ਅਠਾਰਾਂ ਸੌ ਉਨਤਾਲੀ ਨੂੰ ਦੱਸਿਆ। ਪੈਂਤੀ ਦਿਨਾਂ ਬਾਅਦ ਬਾਈ ਮਈ ਅਠਾਰਾਂ ਸੌ ਉਨਤਾਲੀ ਨੂੰ ਦਰਬਾਰ ਸਜਦਾ ਤੇ ਉਸ ਤੋਂ ਪੈਂਤੀ ਦਿਨਾਂ ਬਾਅਦ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇੰਨੀ ਗੱਲ ਕਰਕੇ ਫਿਰ ਬੇਹੋਸ਼ ਹੋ ਜਾਂਦਾ ਤੇ ਉਹਨਾਂ ਨੂੰ ਚੱਕ ਕੇ ਮਹਿਲ ਵਿੱਚ ਲਿਜਾਇਆ ਜਾਂਦਾ ਹੈ, ਇਲਾਜ ਸ਼ੁਰੂ ਹੁੰਦਾ ਹੈ ਤੇ ਉਸ ਦਿਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਹਾਲਾਤ ਦਿਨ ਪਰ ਦਿਨ ਮਾੜੇ ਹੁੰਦੇ ਗਏ। ਆਖਰਕਾਰ ਪੈਂਤੀ ਦਿਨਾਂ ਬਾਅਦ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਦੇਸ਼ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ, ਖਾਲਸਾ ਰਾਜ ਦਾ ਬਾਦਸ਼ਾਹ, ਇਸ ਦੁਨੀਆ ਤੋਂ, ਫਾਨੀ ਦੁਨੀਆ ਤੋਂ ਚਲਾ ਜਾਂਦਾ। ਉਸ ਤੋਂ ਬਾਅਦ ਪੰਜਾਬ ਦੇ ਹਾਲਾਤ ਅੱਜ ਵੇਖ ਸਕਦੇ ਹੋ। ਮੈਂ ਤੁਹਾਡੇ ਨੇ ਤੁਹਾਡੇ ਚਰਨਾਂ 'ਚ ਇਹ ਇਤਿਹਾਸ ਦਾ ਵਰਕਾ ਤਾਂ ਬਿਨਾਂ ਕੀਤਾ ਹੈ। ਸਾਧ ਸੰਗਤ, ਜਦੋਂ ਆਪਾਂ ਆਪਣੇ ਇਤਿਹਾਸ ਨੂੰ, ਆਪਣੀ ਹਿਸਟਰੀ ਨੂੰ ਪੜ੍ਹਦੇ ਹਾਂ ਤੇ ਕਦੀ ਮਾਣ ਮਹਿਸੂਸ ਹੁੰਦਾ ਸੀ ਕਿ ਅਸੀਂ ਪੰਜਾਂ ਦਰਿਆਵਾਂ ਦੇ ਮਾਲਕ।